ਭਰਿਆ ਹੋਏਗਾ। ਹਰ ਸਿੱਖ ਨੂੰ ਬੋਲ ਯਾਦ ਹੈ। ਕਿਹੜਾ ਬੋਲ ਹੈ? ਸਾ ਸੇਵਾ ਕੀਤੀ ਸਫਲ ਹੈ, ਜੇ ਸਤਿਗੁਰ ਕਾ ਮਨ ਮੰਨੇ। ਜਦ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਸੰਮਲ ਭੰਨੇ। ਹਰ ਸਿੱਖ ਨੂੰ ਇਹ ਬੋਲ ਚੇਤੇ ਹੈ। ਸਤਿਗੁਰੂ ਕੀ ਕਹਿੰਦੇ ਨੇ? ਸੇਵਾ ਕੀਤੀ ਸਫਲ ਹੈ, ਪਰ ਕਦੋਂ? ਜਦ ਸਤਿਗੁਰ ਕਾ ਮਨ ਮੰਨੇ। ਜਦੋਂ ਗੁਰੂ ਦਾ ਮਨ ਮੰਨ ਗਿਆ, ਉਦੋਂ ਸੇਵਾ ਤੇਰੀ ਕੀਤੀ ਸਫਲ ਹੈ। ਮਾਂ ਯਾਦ ਰੱਖੀਂ ਇਹ ਗੱਲ। ਸੇਵਾ ਤੂੰ ਦੁਨੀਆ ਵਿੱਚ ਬਹੁਤ ਕਰਦਾ, ਸੇਵਾ ਕਰਨ ਵਿੱਚ ਕੋਈ ਕਮੀ ਨਹੀਂ ਹੈ, ਪਰ ਯਾਦ ਰੱਖੀਂ, ਸੇਵਾ ਉਦਣ ਸਫਲ ਹੀ ਹੋਣੀ ਹੈ ਜਿੱਦਣ ਗੁਰੂ ਦਾ ਮਨ ਮੰਨ ਗਿਆ। ਤੇ ਕਹਿੰਦੇ ਜਿੱਦਣ ਗੁਰੂ ਦਾ ਮਨ ਮੰਨ ਗਿਆ, ਉਦਣ ਕਹਿੰਦੇ ਸਾ ਸੇਵਾ ਕੀਤੀ ਸਫਲ ਹੈ, ਜੇ ਸਤਿਗੁਰ ਕਾ ਮਨ ਮੰਨੈ। ਜਦ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਸੰਮਲ ਭੰਨੇ, ਤੇਰੀ ਜ਼ਿੰਦਗੀ 'ਚ ਸਾਰੇ ਪਾਪ ਖਤਮ ਹੋ ਜਾਣਗੇ ਜਿੱਦਣ ਗੁਰੂ ਦਾ ਮਨ ਮੰਨ ਗਿਆ ਤੇਰੀ ਸੇਵਾ ਤੇ। ਪਰ ਇੱਕ ਸਵਾਲ ਪੈਦਾ ਹੋਏਗਾ, ਗੁਰੂ ਦਾ ਮਨ ਮੰਨਦਾ ਕਦੋਂ ਹੈ? ਕਿਹੜੇ ਸੇਵਾ ਕੀਤਿਆਂ ਗੁਰੂ ਦਾ ਮਨ ਮੰਨੇਗਾ? ਕਿਉਂਕਿ ਹਰ ਬੰਦਾ ਆਪਣੇ ਹਿਸਾਬ ਦੇ ਨਾਲ ਸੇਵਾ ਕਰਦਾ ਹੈ, ਜਿੰਨੀ ਉਹਦੀ ਮੱਤ ਹੈ ਉਹਦੇ ਮੁਤਾਬਕ ਉਹ ਸੇਵਾ ਕਰਨ ਦਾ ਯਤਨ ਕਰਦਾ ਹੈ। ਕਿਤੇ ਸਤਿਗੁਰ ਦੀ ਬਾਣੀ ਨੂੰ ਪੁੱਛ ਕੇ।